ਸੰਗਤ ਜੀ, ਅੱਜ ਦਾ ਹੁਕਮਨਾਮਾ ਸਾਨੂੰ ਇੱਕ ਬਹੁਤ ਹੀ ਵੱਡਾ ਰਾਜ਼ ਸਮਝਾਉਂਦਾ ਹੈ। ਸਾਡੀ ਜ਼ਿੰਦਗੀ, ਸਾਡੀ ਸੋਚ, ਸਾਡਾ ਧਰਮ, ਇਹ ਸਾਰਾ ਕੁਝ ਇੱਕ ਹੀ ਸ਼ਕਤੀ ਦੇ ਅਧੀਨ ਹੈ। ਉਹ ਸ਼ਕਤੀ ਹੈ ਓਅੰਕਾਰ ਦੀ, ਜੋ ਸਾਡੀ ਸ੍ਰਿਸ਼ਟੀ ਦਾ ਰਚਨਹਾਰ ਹੈ। ਸਾਨੂੰ ਲੱਗਦਾ ਹੈ ਕਿ ਇਹ ਸਾਰਾ ਸੰਸਾਰ ਵੱਖ-ਵੱਖ ਰੰਗਾਂ ਨਾਲ ਭਰਿਆ ਹੋਇਆ ਹੈ, ਪਰ ਗੁਰੂ ਸਾਹਿਬ ਸਿਖਾ ਰਹੇ ਹਨ ਸਾਨੂੰ ਕਿ ਸਾਰਾ ਕੁਝ ਇੱਕ ਤੋਂ ਹੀ ਹੈ। ਸਾਧ ਸੰਗਤ ਜੀ, ਅੱਜ ਦਾ ਜੋ ਹੁਕਮਨਾਮਾ ਹੈ, ਜੋ ਗੁਰੂ ਸਾਹਿਬ ਜੀ ਤੁਹਾਨੂੰ ਉਪਦੇਸ਼ ਦੇਣਾ ਚਾਹ ਰਹੇ ਨੇ, ਮੇਰੇ ਨਾਲ ਅੰਤ ਤੱਕ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚਲੋ, ਅੱਜ ਦਾ ਹੁਕਮਨਾਮਾ ਸ਼ੁਰੂ ਕਰਦੇ ਹਾਂ। ਰਾਮਕਲੀ ਮਹੱਲਾ ਪਹਿਲਾ। ਦੱਖਣੀ ਓਅੰਕਾਰ। ਏਕ ਓਅੰਕਾਰ ਸਤਿਗੁਰੂ ਪ੍ਰਸਾਦਿ। ਓਅੰਕਾਰ ਬ੍ਰਹਮਾ ਉਤਪਤ, ਓਅੰਕਾਰ ਕੀਆ ਜਨ ਚਿੱਤ, ਓਅੰਕਾਰ ਸੈਲ ਜਗ ਭਲੈ, ਓਅੰਕਾਰ ਬੇਦ ਨਿਰਮਾਏ। ਸਾਧ ਸੰਗਤ ਜੀ, ਜੋ ਗੁਰੂ ਸਾਹਿਬ ਜੀ ਦੱਸਣਾ ਚਾਹ ਰਹੇ ਨੇ, ਮੈਂ ਤੁਹਾਨੂੰ ਕਥਾ ਨਾਲ ਵੀ ਦੱਸਾਂਗਾ ਔਰ ਪੂਰਾ ਵਿਸਥਾਰ ਨਾਲ ਦੱਸਾਂਗਾ, ਤੁਹਾਨੂੰ ਜਰਾ ਜਲਦੀ ਗ੍ਰਹਿਣ ਹੋ ਜਾਏਗਾ। ਪੂਰਾ ਐਂਡ ਤੱਕ ਸੁਣਿਓ ਤਾਂ ਕਿ ਤੁਹਾਡੇ ਘਰ ਵਿੱਚ ਵੀ, ਸਾਧ ਸੰਗਤ ਜੀ, ਬਰਕਤਾਂ ਆਉਣ, ਖੁਸ਼ੀਆਂ ਦੇ ਖੇੜੇ ਆਉਣ। ਚਲੋ, ਅੱਜ ਦਾ ਉਪਦੇਸ਼ ਸ਼ੁਰੂ ਕਰਦੇ ਹਾਂ। ਸਰਬ ਵਿਆਪਕ ਪਰਮਾਤਮਾ ਤੋਂ ਬ੍ਰਹਮਾ ਦਾ ਜਨਮ ਹੋਇਆ। ਉਸ ਬ੍ਰਹਮਾ ਨੇ ਵੀ ਉਸ ਸਰਬ ਵਿਆਪਕ ਪ੍ਰਭੂ ਨੂੰ ਆਪਣੇ ਮਨ ਵਿੱਚ ਵਸਾਇਆ। ਇਹ ਸਾਰੀ ਸ੍ਰਿਸ਼ਟੀ ਦੇ ਸਮੇਂ ਦੀ ਵੰਡ ਉਸ ਸਰਬ ਵਿਆਪਕ ਪਰਮਾਤਮਾ ਤੋਂ ਹੀ ਹੋਈ ਹੈ। ਵੇਦ ਵੀ ਓਅੰਕਾਰ ਤੋਂ ਹੀ ਬਣੇ ਹਨ। ਸਾਧ ਸੰਗਤ ਜੀ, ਤੁਹਾਨੂੰ ਹੁਣ ਮੈਂ ਥੋੜ੍ਹਾ ਹੋਰ ਵਿਸਥਾਰ ਨਾਲ ਦੱਸਦਾ ਵਾਂ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਬਾਬਾ ਗੁਰਦਿੱਤਾ ਨਾਮ ਦਾ ਇੱਕ ਬਜ਼ੁਰਗ ਰਹਿੰਦਾ ਸੀਗਾ। ਉਹ ਹਰ ਰੋਜ਼ ਗੁਰਦੁਆਰੇ ਜਾਂਦਾ ਤੇ ਸੇਵਾ ਕਰਦਾ ਤੇ ਬਾਣੀ ਦਾ ਪਾਠ ਕਰਦਾ। ਡੇਲੀ ਉਹਦਾ, ਸਾਧ ਸੰਗਤ ਜੀ, ਇਹ ਨਿਤਨੇਮ ਸੀ। ਪਿੰਡ ਦੇ ਲੋਕ ਉਸ ਨੂੰ ਬੜਾ ਸਤਿਕਾਰ ਦਿੰਦੇ ਸਨ, ਪਰ ਕਈ ਵਾਰ ਜਵਾਨ ਲੜਕੇ ਉਸ ਨੂੰ ਕਹਿੰਦੇ, "ਬਾਬਾ ਜੀ, ਤੁਸੀਂ ਹਰ ਵੇਲੇ ਵਾਹਿਗੁਰੂ ਵਾਹਿਗੁਰੂ ਜੀ ਜਪਦੇ ਰਹਿੰਦੇ ਹੋ, ਕੀ ਇਸ ਨਾਲ ਕੁਝ ਮਿਲਦਾ ਵੀ ਹੈ?" ਬਾਬਾ ਜੀ ਮੁਸਕਰਾ ਕੇ ਕਹਿੰਦੇ ਹਨ, "ਪੁੱਤਰੋ, ਜਿਹੜਾ ਓਅੰਕਾਰ ਨੂੰ ਪਛਾਣ ਲੈਂਦਾ ਹੈ, ਉਹ ਹਰ ਚੀਜ਼ ਨੂੰ ਸਮਝ ਲੈਂਦਾ ਹੈ।" ਇੱਕ ਦਿਨ ਉਹਨਾਂ ਲੜਕੀਆਂ ਨੇ, ਜਿਹੜੇ ਉਹ ਲੜਕੇ ਸੀਗੇ, ਉਹਨਾਂ ਲੜਕਿਆਂ ਨੇ ਕੀ ਕੀਤਾ, ਬਾਬਾ ਜੀ ਨੂੰ ਚੁਣੌਤੀ ਦੇ ਦਿੱਤੀ। ਕਹਿੰਦੇ, "ਜੇ ਸਾਰੀ ਸ੍ਰਿਸ਼ਟੀ ਇੱਕ ਤੋਂ ਹੈ ਨਾ, ਤਾਂ ਸਾਨੂੰ ਇਹ ਸਾਬਤ ਕਰਕੇ ਦਿਖਾਓ।" ਬਾਬਾ ਜੀ ਦੀ ਸਿੱਖਿਆ ਨੇ ਮਤਲਬ ਉਹਨਾਂ ਨੂੰ ਜਿਹੜਾ ਸੀਗਾ ਕਾਫੀ ਪ੍ਰਭਾਵਿਤ ਤਾਂ ਕੀਤਾ, ਪਰ ਉਹਨਾਂ ਨੇ ਇੱਕ ਚੈਲੰਜ ਰੱਖਤਾ। ਬਾਬਾ ਜੀ ਨੇ ਉਹਨਾਂ ਨੂੰ ਆਪਣੇ ਨਾਲ ਖੇਤਾਂ ਵਿੱਚ ਲੈ ਗਏ। ਜਿਹੜੇ ਉਹ ਲੜਕੇ ਸੀਗੇ, ਬਾਬੇ ਨੇ ਕੀ ਕੀਤਾ, ਜਿਹੜਾ ਗੁਰਦਿੱਤ ਨਾਮ ਦਾ ਸੀਗਾ ਬਜ਼ੁਰਗ, ਉਹ ਆਪਣੇ ਨਾਲ ਉਹਨਾਂ ਜਿਹੜਾ ਨੌਜਵਾਨਾਂ ਨੂੰ ਸੀ ਖੇਤਾਂ 'ਚ ਲੈ ਜਾਂਦੇ ਨੇ। ਉੱਥੇ ਧੁੱਪ ਚੜ੍ਹੀ ਹੋਈ ਸੀ ਕਰਾਰੀ। ਬਾਬਾ ਜੀ ਨੇ ਇੱਕ ਕਣਕ ਦਾ ਬੀਜ ਮਿੱਟੀ ਵਿੱਚੋਂ ਸੁੱਟ ਦਿੱਤਾ। ਮਿੱਟੀ ਵਿੱਚ ਜਦੋਂ ਸੁੱਟਿਆ ਤੇ ਉਹ ਕਹਿੰਦਾ, "ਇਹ ਬੀਜ ਵੇਖੋ ਕਿੰਨਾ ਇਹ ਛੋਟਾ ਹੈ, ਪਰ ਇਸ ਵਿੱਚ ਇੱਕ ਪੂਰਾ ਖੇਤ ਬਣਨ ਦੀ ਤਾਕਤ ਹੈ।" ਜਿਹੜਾ ਬਾਬੇ ਨੇ ਬੀਜ ਸੁੱਟਿਆ ਹੁੰਦਾ ਹੈ ਮਿੱਟੀ ਦੇ ਵਿੱਚ, ਉਹਦੀ ਉਪਮਾ ਦੇ ਰਿਹਾ ਉਹ ਜਿਹੜਾ ਬਾਬਾ ਹੈ। ਲੜਕਿਆਂ ਨੇ ਕਿਹਾ, "ਇਹ ਤਾਂ ਕੁਦਰਤ ਦਾ ਨਿਯਮ ਹੈ।" ਬਾਬਾ ਜੀ ਨੇ ਹੱਸ ਕੇ ਕਿਹਾ, "ਕੁਦਰਤ ਵੀ ਤਾਂ ਉਸ ਓਅੰਕਾਰ ਦੀ ਰਚਨਾ ਹੈ। ਬੀਜ ਤੋਂ ਪੇੜ, ਪੇੜ ਤੋਂ ਰੁੱਖ, ਰੁੱਖ ਤੋਂ ਫਲ, ਇਹ ਸਾਰਾ ਉਸ ਇੱਕ ਦੀ ਲੀਲਾ ਹੈ।" ਫਿਰ ਬਾਬਾ ਜੀ ਨੇ ਆਸਮਾਨ ਵੱਲ ਇਸ਼ਾਰਾ ਕੀਤਾ, "ਤੁਸੀਂ ਸਾਰੇ ਜਿਹੜੇ ਤਾਰੇ ਵੇਖਦੇ ਪਏ ਹੋ, ਸੂਰਜ ਵੇਖਦੇ ਪਏ ਹੋ, ਚੰਦਰਮਾ ਵੇਖਦੇ ਪਏ ਹੋ, ਇਹ ਸਾਰਾ ਕੁਝ ਇੱਕ ਹੀ ਰੋਸ਼ਨੀ ਤੋਂ ਬਣਿਆ ਹੈ। ਉਸ ਇੱਕ ਦੀ ਹਉਮੈ ਨਾਲ ਅਸੀਂ ਵੱਖ-ਵੱਖ ਸੋਚਦੇ ਹਾਂ, ਪਰ ਅਸਲ ਵਿੱਚ ਸਭ ਕੁਝ ਇੱਕ ਹੀ ਹੈ। ਜੀਵਨ ਦਾ ਜਿਹੜਾ ਸਬਕ ਹੈ ਸਾਧ ਸੰਗਤ ਜੀ, ਹੁਕਮਨਾਮੇ ਵਿੱਚ ਜਿਹੜਾ ਗੁਰੂ ਸਾਹਿਬ ਜੀ ਸਾਨੂੰ ਸਮਝਾਉਣਾ ਚਾਹ ਰਹੇ ਨੇ, ਓਅੰਕਾਰ ਨੇ ਹੀ ਬ੍ਰਹਮ ਰਚਿਆ, ਓਅੰਕਾਰ ਨੇ ਹੀ ਵੇਦ ਬਣਾਏ, ਓਅੰਕਾਰ ਦੀ ਸ਼ਕਤੀ ਨਾਲ ਜਿਹੜੀ ਆਪਣੀ ਯੁੱਗ ਦੀ ਹੈ ਉਹ ਰਚਨਾ ਹੋਈ। ਇਸ ਦਾ ਅਰਥ ਇਹ ਹੋਇਆ ਸਾਧ ਸੰਗਤ ਜੀ, ਜੋ ਵੀ ਕੁਝ ਹੈਗਾ, ਧਰਮ, ਗ੍ਰੰਥ, ਗਿਆਨ, ਧਰਤੀ, ਆਸਮਾਨ, ਹਵਾ, ਪਾਣੀ, ਇਹ ਸਭ ਕੁਝ ਉਸ ਇੱਕ ਦੀ ਹੀ ਦਾਤ ਹੈ। ਸੰਗਤ ਜੀ, ਅਸੀਂ ਅਕਸਰ ਆਪਣੇ ਮਨ ਔਰ ਆਪਣੇ ਜਿਹੜੇ ਮਨ ਦਾ ਹੁੰਦਾ ਵੱਖ-ਵੱਖ ਉਹਨਾਂ ਨੂੰ ਸਮਝਾ ਲੈਂਦੇ ਹਾਂ, ਪਰ ਪਰਮਾਤਮਾ ਜਿਹੜਾ ਹੈਗਾ ਉਹ ਇੱਕ ਹੀ ਹੈ। ਕਿਸੇ ਨੂੰ ਲੱਗਦਾ ਹੈ ਕਿ ਉਹ ਅਲੱਗ ਰੂਪ ਹੈ, ਕਿਸੇ ਨੂੰ ਲੱਗਦਾ ਹੈ ਕਿ ਉਹ ਹੋਰ ਕੋਈ ਰੂਪ ਹੈ, ਪਰ ਅਸਲ ਦੇ ਵਿੱਚ ਜਿਹੜਾ ਹੈਗਾ ਉਹ ਇੱਕ ਓਅੰਕਾਰ ਦਾ ਅਰਥ ਹੈ ਪਰਮਾਤਮਾ ਇੱਕ ਹੈ। ਅਸੀਂ ਅਕਸਰ ਆਪਣੇ ਆਪ ਨੂੰ ਵੱਖਰਾ ਸਮਝ ਲੈਂਦੇ ਹਾਂ ਕਿ ਕਿਸੇ ਨੂੰ ਲੱਗਦਾ ਹੈ ਮੈਂ ਵੱਡਾ ਅਮੀਰ ਹਾਂ, ਕਿਸੇ ਨੂੰ ਲੱਗਦਾ ਹੈ ਮੈਂ ਵੱਡਾ ਗਿਆਨੀ ਹਾਂ, ਪਰ ਗੁਰੂ ਸਾਹਿਬ ਜੀ ਕਹਿੰਦੇ ਹਨ ਜਿਹੜਾ ਇਹ ਸਮਝ ਲੈਂਦਾ ਕਿ ਸਾਰਾ ਕੁਝ ਇੱਕ ਤੋਂ ਹੀ ਹੈ, ਉਹ ਮਨੁੱਖ ਅਸਲ ਵਿੱਚ ਗੁਰਮੁਖ ਬਣ ਜਾਂਦਾ ਹੈ। ਇੱਕ ਹੋਰ ਛੋਟੀ ਜਿਹੀ ਕਹਾਣੀ ਹੈ ਸਾਧ ਸੰਗਤ ਜੀ, ਉਹ ਵੀ ਮੈਂ ਤੁਹਾਨੂੰ ਸੁਣਾਉਂਦਾ ਵਾਂ। ਇੱਕ ਵਾਰ ਇੱਕ ਰਾਜੇ ਨੇ ਆਪਣੇ ਗੁਰੂ ਨੂੰ ਪੁੱਛਿਆ, ਗੁਰੂ ਜੀ ਮੇਰੇ ਕੋਲ ਬੜੀ ਦੌਲਤ ਹੈ, ਫੌਜ ਹੈ, ਗਿਆਨ ਹੈ, ਇਹ ਸਭ ਕੁਝ ਮੇਰੇ ਯਤਨ ਨਾਲ ਮਿਲਿਆ ਹੈ, ਕੀ ਇਹ ਮੇਰੀ ਨਹੀਂ? ਗੁਰੂ ਜੀ ਨੇ ਉਸ ਨੂੰ ਕਿਹਾ, ਰਾਜਨ, ਕੱਲ੍ਹ ਸਵੇਰੇ ਤੇਰੇ ਜਿਹੜੇ ਹੈਗੇ ਨੇ ਸਾਹ ਬੰਦ ਹੋ ਜਾਣ ਤਾਂ ਇਹ ਸਭ ਕਿਸ ਦਾ ਰਹੇਗਾ? ਤੇ ਸਾਹ ਵੀ ਤੇਰੇ ਆਪਣੇ ਨਹੀਂ, ਤਾਂ ਇਹ ਦੌਲਤ, ਤੇਰੇ ਗਿਆਨ ਜਿਹੜਾ ਹੈਗਾ ਇਹ ਕਿਵੇਂ ਤੇਰਾ ਆਪਣਾ ਹੋ ਸਕਦਾ? ਰਾਜਾ ਚੁੱਪ ਹੋ ਗਿਆ। ਉਸ ਨੂੰ ਸਮਝ ਆ ਗਿਆ ਕਿ ਸਭ ਕੁਝ ਉਸ ਇੱਕ ਦੀ ਹੀ ਬਖਸ਼ਿਸ਼ ਹੈ। ਹੁਣ ਆਧੁਨਿਕ ਸ਼ਬਦ ਜਿਹੜਾ ਸਾਧ ਸੰਗਤ ਜੀ ਹੈਗਾ ਅੱਜ ਦੇ ਹੁਕਮਨਾਮੇ ਵਿੱਚ, ਅੱਜ ਅਸੀਂ ਵੀ ਤਕਨਾਲੋਜੀ, ਮੋਬਾਈਲ, ਕਾਰ, ਬੰਗਲੇ ਵਿੱਚ ਫਸੇ ਹੋਏ ਹਾਂ। ਸਾਨੂੰ ਲੱਗਦਾ ਹੈ ਕਿ ਸਾਡੀ ਮਿਹਨਤ ਨਾਲ ਹੈ, ਪਰ ਜੇ ਓਅੰਕਾਰ ਸਾਨੂੰ ਸਾਹ ਨਾ ਦੇਵੇ ਤਾਂ ਇਹ ਸਾਰਾ ਕੁਝ ਬੇਕਾਰ ਹੈ। ਹੁਕਮਨਾਮਾ ਸਾਨੂੰ ਯਾਦ ਦਿਵਾਉਂਦਾ ਹੈ ਕਿ ਅਸੀਂ ਕਿਸੇ ਵੀ ਸ਼ੈ ਤੇ ਗਰੂਰ ਨਹੀਂ ਕਰ ਸਕਦੇ। ਹਰ ਇੱਕ ਚੀਜ਼ ਨੂੰ ਵਾਹਿਗੁਰੂ ਦੀ ਦਾਤ ਸਮਝੀਏ, ਨਾਮ ਜਪ ਕੇ, ਸੇਵਾ ਕਰਕੇ ਤੇ ਸਿਮਰਨ ਕਰਕੇ ਆਪਣੀ ਜ਼ਿੰਦਗੀ ਸੁਧਾਰੀਏ। ਸੰਦੇਸ਼ ਸਾਧ ਸੰਗਤ ਜੀ ਆਹੀ ਹੈ, ਸਾਡਾ ਮਨੁੱਖ ਜਨਮ ਜਿਹੜਾ ਹੈਗਾ ਬਹੁਤ ਹੀ ਕੀਮਤੀ ਹੈ, ਬਹੁਤ ਅਨਮੋਲ ਹੈ। ਜੇ ਅਸੀਂ ਇਸ ਨੂੰ ਵਿਅਰਥ ਗੱਲਾਂ ਵਿੱਚ ਗਵਾ ਦਿੱਤਾ ਤਾਂ ਇਹ ਵੱਡੀ ਹਾਨੀ ਹੋਵੇਗੀ। ਜਿਵੇਂ ਇੱਕ ਕਿਸਾਨ ਬੀਜ ਜਿਹੜਾ ਹੁੰਦਾ ਹੈ, ਬੀਜਦਾ ਹੈ, ਠੀਕ ਹੈ, ਫਸਲ ਲਈ, ਉਸੇ ਤਰ੍ਹਾਂ ਜੇ ਅਸੀਂ ਓਅੰਕਾਰ ਦਾ ਜਾਪ ਕਰਾਂਗੇ ਤਾਂ ਅਸੀਂ ਆਪਣੀ ਆਤਮਾ ਨੂੰ ਸ਼ਾਂਤੀ ਦੇ ਵੱਲ ਲੈ ਕੇ ਜਾਵਾਂਗੇ। ਇਹ ਸਾਡੀ ਜ਼ਿੰਮੇਵਾਰੀ ਵੀ ਹੈ ਕਿ ਹਰ ਰੋਜ਼ ਗੁਰਬਾਣੀ ਸੁਣੀਏ, ਵਾਹਿਗੁਰੂ ਦਾ ਨਾਮ ਜਪੀਏ, ਹੋਰਾਂ ਨਾਲ ਪਿਆਰ ਕਰੀਏ ਤੇ ਆਪਣੇ ਮਨ ਨੂੰ ਅਹੰਕਾਰ ਤੋਂ ਦੂਰ ਕਰੀਏ। ਅੰਤ ਵਿੱਚ ਬਾਬਾ ਗੁਰਦਿੱਤੇ ਜਿਹੜੀ ਗੱਲ ਜਿਹੜੀ ਸੀਗੀ, ਮੁੜ ਯਾਦ ਕਰੋ ਸਾਧ ਸੰਗਤ ਜੀ, ਕੀ ਸੀਗਾ ਉਹਨਾਂ ਦਾ ਜਿਹੜਾ ਮੈਂ ਤੁਹਾਨੂੰ ਪਹਿਲੀ ਸਟੋਰੀ ਸੁਣਾਈ ਹੈ, ਸਾਰਾ ਕੁਝ ਉਸ ਇੱਕ ਤੋਂ ਹੀ ਬਣਿਆ ਹੈ। ਜਿਹੜਾ ਇਹ ਰਾਜ ਸਮਝ ਲੈਂਦਾ ਹੈ ਉਹ ਕਦੇ ਵੀ ਭਟਕਦਾ ਨਹੀਂ। ਸੰਗਤ ਜੀ, ਆਓ ਅਸੀਂ ਵੀ ਅੱਜ ਦੀ ਅਰਦਾਸ ਕਰੀਏ, ਹੇ ਵਾਹਿਗੁਰੂ, ਸਾਨੂੰ ਆਪਣੇ ਨਾਮ ਨਾਲ ਜੋੜ, ਸਾਨੂੰ ਸਮਝ ਬਖਸ਼ ਕਿ ਸਾਰਾ ਸਾਰਾ ਕੁਝ ਤੇਰਾ ਤੋਂ ਹੀ ਹੈ, ਸਾਡਾ ਹੰਕਾਰ ਦੂਰ ਕਰ ਅਤੇ ਸਾਨੂੰ ਗੁਰਮੁਖ ਜੀਵਨ ਬਖਸ਼। ਇੱਕ ਸਾਧ ਸੰਗਤ ਜੀ, ਤੁਸੀਂ ਕਾਫੀ ਜਗ੍ਹਾ ਤੇ ਜਾਂਦੇ ਹੋ ਨਾ, ਬਾਹਰ ਤੁਸੀਂ ਲਿਖਿਆ ਵੀ ਪੜ੍ਹਿਆ ਹੋਵੇਗਾ ਬੋਰਡ ਤੇ ਘਰ ਦੇ ਬਾਹਰ, "ਇਹ ਵੀ ਦਾਤ ਤੇਰੀ ਦਾਤਾਰ।" ਅਰਥਾਤ ਉਹਨਾਂ ਨੇ ਇਹ ਪੰਕਤੀ ਲਿਖਣ ਦਾ ਅਰਥ ਹੁੰਦਾ ਹੈ ਕਿ ਜਿਹੜਾ ਘਰ ਹੈ ਐਡਾ ਵੱਡਾ ਅਸੀਂ ਬਣਾਇਆ, ਜਿੰਨਾ ਵੀ ਹੈਗਾ, ਇਹ ਵੀ ਤੇਰੀ ਇੱਕ ਦਾਤ ਹੈ। ਸੋ ਸਾਰਾ ਕੁਝ ਜਿਹੜੀ ਹੈਗੀ ਹੈ ਉਹ ਪਰਮਾਤਮਾ ਦੀ ਦਾਤ ਹੈ। ਆਪਣੇ ਹੱਥ 'ਚ ਕੁਛ ਵੀ ਨਹੀਂ ਸਾਧ ਸੰਗਤ ਜੀ, ਜੋ ਵੀ ਕੁਛ ਹੈ ਉਹ ਪਰਮਾਤਮਾ ਹੀ ਹੈ। ਉਹਦੀ ਕਿਰਪਾ ਨਾਲ ਹੀ ਆਪਾਂ ਸਾਰਾ ਕੁਛ ਕਰ ਪਾਉਂਦੇ ਹਾਂ ਤੇ ਉਹਨੂੰ ਭੁੱਲਣਾ ਨਹੀਂ ਚਾਹੀਦਾ। ਹੋਪ ਤੁਸੀਂ ਅੱਜ ਦਾ ਜਿਹੜਾ ਗੁਰੂ ਸਾਹਿਬ ਦਾ ਮੈਸੇਜ ਸੀਗਾ ਉਹ ਸਮਝ ਗਏ ਹੋਵੋਗੇ। ਇੱਕ ਹੋਰ ਵੀ ਡੀਪ ਮੀਨਿੰਗ ਕਹਿ ਰਿਹਾ, ਜਿਵੇਂ ਗੁਰੂ ਸਾਹਿਬ ਜੀ ਕਹਿੰਦੇ ਨੇ, "ਖੇਲ ਖੇਲ ਖੇਲਨ ਕੋ, ਅੰਤ ਕੋ ਫਿਰ ਏਕ।" ਫੋਰ ਐਗਜ਼ਾਮਪਲ, ਕੋਈ ਕਹਿੰਦੇ ਨੇ ਜਿਵੇਂ ਕ੍ਰਿਸ਼ਨ ਮੰਦਰ ਜਾ ਰਹੇ ਨੇ, ਕੋਈ ਅੱਲਾ ਨੂੰ ਯਾਦ ਕਰ ਰਿਹਾ, ਕੋਈ ਰਾਮ ਜੀ ਨੂੰ ਯਾਦ ਕਰ ਰਿਹਾ ਹੈ ਨਾ, ਕੋਈ ਵਾਹਿਗੁਰੂ ਨੂੰ ਯਾਦ ਕਰ ਰਿਹਾ, ਪਰ ਅਸਲ ਦੇ ਵਿੱਚ ਪਰਮਾਤਮਾ ਇੱਕੋ ਹੀ ਹੈ। ਬਸ ਉਹਦੇ ਨਾਮ ਅਲੱਗ-ਅਲੱਗ ਨੇ, ਅਸਲ ਦੇ ਵਿੱਚ ਪਰਮਾਤਮਾ ਇੱਕ ਹੈ। ਸੋ ਅੱਜ ਦਾ ਤੁਸੀਂ ਮੈਸੇਜ ਸਮਝ ਗਏ ਹੋਵੋਗੇ, ਦੋਨੋਂ ਮੀਨਿੰਗ ਤੁਹਾਨੂੰ ਮੈਂ ਦੱਸਤੇ ਨੇ। ਫਿਰ ਵੀ ਸਾਧ ਸੰਗਤ ਜੀ, ਆਗਿਆ ਦਿਓ ਮੈਨੂੰ ਕਿ ਜੇ ਕੋਈ ਗਲਤੀ ਹੋ ਗਈ ਤਾਂ ਮੇਰੇ ਕੋਲੋਂ ਤਾਂ ਮੈਨੂੰ ਮਾਫ ਕਰਿਓ। ਤੇ ਸਾਧ ਸੰਗਤ ਜੀ, ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਪਲੱਸ ਬੈਲ ਆਈਕਨ ਦਬਾ ਦਿਓ ਤਾਂ ਕਿ ਜਦੋਂ ਮੈਂ ਨਵਾਂ ਗੁਰੂ ਸਾਹਿਬ ਦਾ ਹੁਕਮਨਾਮਾ ਹੁੰਦਾ ਜਿਹੜਾ ਮਾਰਨਿੰਗ, ਉਹ ਮੈਂ ਪਾਵਾਂ ਤੇ ਤੁਹਾਡੇ ਤੱਕ ਉਹਦਾ ਨੋਟੀਫਿਕੇਸ਼ਨ ਮਿਲ ਜੇ ਤੇ ਤੁਸੀਂ ਵੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਲਗਾ ਸਕੋ। ਪਲੱਸ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਤੁਹਾਡੇ ਨਾਲ ਦੇ ਨੇ ਉਹਨਾਂ ਦਾ ਵੀ ਭਲਾ ਹੋ ਸਕੇ। ਤੁਸੀਂ ਉਹਨਾਂ ਨੂੰ ਸ਼ੇਅਰ ਕਰੋਗੇ, ਪਰਮਾਤਮਾ ਤੁਹਾਡਾ ਵੀ ਭਲਾ ਕਰੇਗਾ। ਕਹਿੰਦੇ ਨੇ ਗੁਰੂ ਜੀ, ਕਰ ਭਲਾ, ਹੋ ਭਲਾ, ਅੰਤ ਭਲੇ ਦਾ ਭਲਾ। ਚਲੋ ਸਾਧ ਸੰਗਤ ਜੀ, ਦਿਓ ਇਜਾਜ਼ਤ, ਵੀਡੀਓ ਨੂੰ ਲਾਈਕ ਕਰ ਦਿਓ। ਠੀਕ ਹੈ ਸਾਧ ਸੰਗਤ ਜੀ, ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।